perth ਚ ਲਾਹੌਰੀ ਡੇਰੇ ਵੱਲੋਂ ਕਾਮੇਡੀਅਨ ਸ਼ੋਅ ਉੱਨੀ ਮਈ ਨੂੰ ਇੰਡੀਅਨ ਕਮਿਊਨਿਟੀ ਵਿਖੇ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਪਾਕਿਸਤਾਨ ਦੇ ਨਾਮਕਾਰ ਫਨਕਾਰ SakhawatNaz, AghaMajid, NaseemVicky, ShakeelSiddiqui ਤੇ QaiserPiya ਸ਼ਿਰਕਤ ਕਰਨਗੇ। ਇਸ ਮੌਕੇ Indo OZ ਟੀਵੀ ਨਾਲ ਗੱਲਬਾਤ ਕਰਦਿਆਂ ਅਮੀਰ ਜੱਟ, ਉਸਮਾਨ ਗੁੱਜਰ ਤੇ ਬਲਵਿੰਦਰ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਇਸ ਕਾਮੇਡੀਅਨ ਸ਼ੋਅ ਦੀਆਂ ਤਿਆਰੀਆਂ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ। ਪਿਛਲੀ ਵਾਰ ਵੀ ਉਹਨਾਂ ਵੱਲੋਂ ਕਾਮੇਡੀਅਨ ਸ਼ੋਅ ਕਰਵਾਇਆ ਗਿਆ ਸੀ, ਜਿਸ ਦਾ perth ਵਾਸੀਆਂ ਨੇ ਖੂਬ ਆਨੰਦ ਮਾਣਿਆ ਸੀ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਇਸ ਵਾਰ ਵੀ ਕਾਮੇਡੀਅਨ ਫੈਮਿਲੀ ਸ਼ੋਅ ਕਰਵਾਇਆ ਜਾ ਰਿਹਾ ਹੈ, ਜਿਸ ਦਾ perth 'ਚ ਖੂਬ ਮਨੋਰੰਜਨ ਹੋਵੇਗਾ।
ਜੀ ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ ਅ, ਸਭ ਦੇਖਣ ਵਾਲਿਆਂ ਨੂੰ ਅ, ਸਾਡੇ ਵੱਲੋਂ welcome ਜੀ। ਲਾਹੌਰੀ ਡੇਰੇ ਤੇ ਬੈਠੇ ਹਾਂ ਜਿੱਦਾਂ ਕਿ ਤੁਹਾਨੂੰ ਪਤਾ, ਔਰ ਆਪਣਾ ਇੱਕ ਇਵੈਂਟ ਆ ਰਿਹਾ ਉੱਨੀ ਮਈ ਨੂੰ। ਆਲਰੇਡੀ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਚੁੱਕੇ ਹੋਵੋਗੇ, ਜਿਹਦੇ 'ਚ ਪਾਕਿਸਤਾਨੀ ਕਾਮੇਡੀਅਨ ਆ ਰਹੇ ਆ, ਆਗਾ ਮਾਜਿਦ, NaseemVicky, QaiserPiya, SakhawatNaz ਔਰ ਸ਼ਕੀਲ ਸਿੱਦੀਕੀ ਆ ਰਹੇ ਨੇ, ਔਰ ਇਹ ਇੰਡੀਅਨ ਕਮਿਊਨਿਟੀ ਸੈਂਟਰ ਵਿਲਟਨ ਵਿੱਚ ਹੋਣ ਜਾ ਰਿਹਾ। ਇੱਕ ਪ੍ਰੋਪਰ ਫੈਮਿਲੀ ਇਵੈਂਟ ਹੈ, ਕਾਮੇਡੀ ਨਾਈਟ ਹੈ, ਸਟੈਂਡ ਅਪ ਕਾਮੇਡੀ ਹੋਏਗੀ। ਜਿੱਦਾਂ ਕਿ ਤੁਹਾਨੂੰ ਪਤਾ ਹੋਏਗਾ perth 'ਚ ਰਹਿਣ ਵਾਲਿਆਂ ਨੂੰ, ਅਸੀਂ ਲਾਸਟ ਈਅਰ ਵੀ ਦੋ ਇਵੈਂਟ ਕਰਵਾਏ ਸੀ, ਔਰ ਇਹਦੇ 'ਚ ਨਾਰਮਲੀ ਲੋਕਾਂ ਦੇ ਜ਼ਿਹਨ 'ਚ ਪਰਸੈਪਸ਼ਨ ਬਣਿਆ ਹੋਇਆ ਕਿ ਪਾਕਿਸਤਾਨੀ ਜਿਹੜੇ ਡਰਾਮਾ ਦੇ ਆਰਟਿਸਟ ਨੇ ਉਹ ਵਾਹਿਯਾਤ ਔਰ ਡਬਲ ਮੀਨਿੰਗ ਕਾਮੇਡੀ ਹੁੰਦੀ ਹੈ। ਇੱਦਾਂ ਦਾ ਇਹਦੇ 'ਚ ਕੁਛ ਨਹੀਂ ਹੋਏਗਾ, ਪ੍ਰੋਪਰ ਫੈਮਿਲੀ ਕਾਮੇਡੀ ਹੋਏਗੀ। ਅਤੇ ਸੱਤ ਵਜੇ ਸੰਡੇ ਦਾ ਦਿਨ ਉੱਨੀ ਮਈ ਇੰਡੀਅਨ ਕਮਿਊਨਿਟੀ ਸੈਂਟਰ ਵਿਲਟਨ 'ਚ ਹੋਏਗਾ, ਅਤੇ ਸਾਰੇ ਦੋਸਤਾਂ ਨੂੰ ਇਨਵਾਈਟ ਕਰਨੇ ਆ। ਟਿਕਟਸ ਜਿਹੜੀਆਂ ਆਊਟ ਹੋ ਚੁੱਕੀਆਂ, ਡਰਾਈ ਟਿਕਟਸ ਤੋਂ ਤੁਸੀਂ ਟਿਕਟ ਲੈ ਸਕਦੇ ਹੋ ਇਹਦੀਆਂ, ਜਾਂ ਲਾਹੌਰੀ ਡੇਰੇ 'ਤੇ ਆ ਕੇ ਫਿਜ਼ੀਕਲੀ ਟਿਕਟਸ ਲੈ ਸਕਦੇ ਹੋ। ਜਿਹੜੇ ਸਾਡੇ ਰੈਗੂਲਰ ਕਸਟਮਰ ਨੇ ਉਹ ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਵੀ ਦਿੱਤੀ ਜਾਏਗੀ, ਔਰ ਜਾਂ ਤੁਸੀਂ ਅ, ਬਲਜਿੰਦਰ ਭਾਜੀ ਨਾਲ ਰਾਬਤਾ ਕਰ ਸਕਦੇ ਹੋ, ਜੱਟ ਸਾਹਿਬ ਨਾਲ ਰਾਬਤਾ ਕਰ ਸਕਦੇ ਹੋ, ਮੇਰੇ ਨਾਲ ਰਾਬਤਾ ਕਰ ਸਕਦੇ ਹੋ, ਜਾਂ ਲਾਹੌਰੀ ਡੇਰੇ 'ਤੇ ਆ ਸਕਦੇ ਹੋ, ਐਡਲਿੰਕ ਨਾਲ ਰਾਬਤਾ ਕਰ ਸਕਦੇ ਹੋ, ਕਦੀਰ ਬਾਈ, ਨਕਾਸ਼ ਬਾਈ ਨਾਲ। ਨੰਬਰ ਜਿਹੜੇ ਅਸੀਂ ਉਹ ਆਪਣੇ ਪੇਜ 'ਤੇ ਸ਼ੇਅਰ ਕਰ ਦਿਆਂਗੇ, ਡ੍ਰੀਮਸ ਇਵੈਂਟ ਔਰ ਲਾਹੌਰੀ ਡੇਰਾ ਔਰ ਰੇਡੀਓ ਤਰੰਗ 'ਤੇ, ਔਰ ਇੰਡੋ ਓਜ਼ੀ ਨਾਲ ਵੀ ਤੁਸੀਂ ਰਾਬਤਾ ਕਰ ਸਕਦੇ ਹੋ। ਅ, ਇਹਨਾਂ ਦੇ ਥਰੂ ਵੀ ਜਿਹੜੇ ਆਉਣਗੇ ਸਾਡੇ ਕੋਲ ਬੰਦੇ, ਉਹਨਾਂ ਲਈ ਵੀਹ ਪਰਸੈਂਟ ਸਪੈਸ਼ਲ ਡਿਸਕਾਊਂਟ ਹੋਏਗੀ।
ਬਿਲਕੁਲ।
ਤੇ ਦੂਸਰਾ ਕਹਿਣਾ ਚਾਹ ਰਹੇ ਹਾਂ ਕਿ ਲਾਹੌਰੀ ਡੇਰੇ ਤੇ ਜਦੋਂ ਤੁਸੀਂ ਆਣਾ, ਦੇਸੀ ਕੁੱਕੜ ਵੀ ਖਾਓ, ਨਾਲ ਅਸੀਂ ਇੱਕ ਨਵੀਂ ਡਿਸ਼ ਇੰਟਰੋਡਿਊਸ ਕਰਾਈ ਨੇ, ਬਟੇਰਾ ਕੜਾਈ।
ਬਟੇਰ ਕੜਾਈ ਹੈ ਨਾ।
ਬਟੇਰ ਕੜਾਈ ਆ ਕੇ ਖਾਓਗੇ ਤੇ ਤੁਸੀਂ ਯਾਦ ਕਰੋਗੇ ਕਿ ਬਟੇਰੇ ਵਾਕਈ ਜਿਹੜੇ ਅਸੀਂ ਗੁਜਰਾਂਵਾਲੇ ਖਾਧੇ ਨਾ, ਉਹੀ ਅੱਜ ਅਸੀਂ ਲਾਹੌਰੀ ਡੇਰੇ ਤੇ ਖਾਧੇ ਨੇ। ਨਾਲੇ ਆ ਕੜਾਈਆਂ ਖਾਓ, ਨਾਲੇ ਵੀਹ ਪਰਸੈਂਟ ਡਿਸਕਾਊਂਟ ਲਓ ਤੇ ਇੰਜੋਏ ਕਰੋ, ਬਹੁਤ ਮਜ਼ਾ ਆਏਗਾ। Thank you sir.
Baljinder ਭਾਜੀ, ਤੁਸੀਂ ਕੁਝ ਕਹਿਣਾ ਚਾਹੋਗੇ?
ਬਿਲਕੁਲ ਜੀ, ਜਿਸ ਤਰ੍ਹਾਂ ਕਿ ਉਸਮਾਨ ਬਾਈ ਨੇ ਪਹਿਲਾਂ ਹੀ ਦੱਸ ਦਿੱਤਾ ਕਿ ਇੱਕ ਨਾਨ ਐਲਕੋਹਲਿਕ ਫੈਮਿਲੀ ਇਵੈਂਟ ਹੈ, ਜਿੱਥੇ ਕਿ ਇੱਕ ਸਾਫ਼ ਸੁਥਰੀ ਕਾਮੇਡੀ ਆ ਜਿਹੜੀ ਉਹ ਸਾਡੇ ਪਰਿਵਾਰ 'ਚ ਅਸੀਂ ਜਿਹਨੂੰ ਬਹਿ ਕੇ ਸੁਣ ਸਕਦੇ ਹਾਂ, ਵੇਖ ਸਕਦੇ ਹਾਂ, ਉਹ ਹੋਏਗੀ। ਅਤੇ ਕੋਈ ਵੀ ਸ਼ੱਕ ਨਹੀਂ ਆ, ਕੋਈ ਵੀ ਸੰਕੋਚ ਨਹੀਂ ਕਰਨਾ ਤੁਸੀਂ ਵੀ ਹੋ ਸਕਦਾ ਵੀ ਉੱਥੇ ਕਿਹੋ ਜਿਹੀ ਡਬਲ ਮੀਨਿੰਗ ਵਾਲੀ ਕਾਮੇਡੀ ਹੋਊਗੀ, ਅਸੀਂ ਨਹੀਂ ਜਾਣਾ। ਅਸੀਂ ਤੁਹਾਨੂੰ ਗਰੰਟੀ ਦਿੰਦੇ ਹਾਂ ਕਿ ਜੀ ਫੈਮਿਲੀ ਇਵੈਂਟ ਆ, ਸਾਫ਼ ਸੁਥਰੀ ਕਾਮੇਡੀ ਆ, ਤੁਸੀਂ ਆਓ, ਆਪਣੇ ਪਰਿਵਾਰ ਨੂੰ ਲੈ ਕੇ ਆਓ। ਡਰਾਈ ਟਿਕਟਸ 'ਤੇ ਲਿੰਕ ਤੁਹਾਡਾ ਟਿਕਟਸ ਦਾ ਆਲਰੇਡੀ ਅਸੀਂ ਜਿਹੜਾ ਅੱਜ ਇੰਟਰੋਡਿਊਸ ਕਰ ਚੁੱਕੇ ਹਾਂ ਅਤੇ ਟਵੰਟੀ ਪਰਸੈਂਟ ਡਿਸਕਾਊਂਟ ਲਾਉਣਾ ਲੈਣਾ ਆ ਤਾਂ lahorideera 'ਤੇ ਆ ਜਾਓ।
ਜੀ ਬਿਲਕੁਲ, ਟਿਕਟਸ ਲਾਈਵ ਹੋ ਚੁੱਕੀਆਂ।
ਕਦੀਰ ਸਾਹਿਬ, ਤੁਸੀਂ ਕੁਝ ਕਹਿਣਾ ਚਾਹੋਗੇ?
ਬਸ ਜੀ, ਆਓ ਉੱਨੀ ਤਰੀਕ ਨੂੰ, ਮਿਲ ਕੇ ਇੰਜੋਏ ਕਰਾਂਗੇ ਲਾਸਟ ਟਾਈਮ ਦੀ ਤਰ੍ਹਾਂ ਤੇ ਮਿਲ ਕੇ ਇਵੈਂਟ ਸਕਸੈਸਫੁਲ ਬਣਾਵਾਂਗੇ ਤਾਂ ਕਿ ਨੈਕਸਟ ਟਾਈਮ ਦੁਬਾਰਾ ਕੰਡਕਟ ਕਰਵਾਈਏ।
ਨਕਾਸ਼ ਸਾਹਿਬ, ਕੋਈ ਮੈਸੇਜ ਦੇਣਾ ਚਾਹੋਗੇ?
ਜੀ ਜੀ ਲਾਜ਼ਮੀ ਲਾਜ਼ਮੀ, ਸਾਰੇ ਭੈਣ ਭਰਾ, ਫੈਮਿਲੀ ਮੈਂਬਰ ਸਾਰੇ ਆਓ, ਕਿਉਂਕਿ ਇਹ ਸ਼ੋਅ ਤੁਹਾਡੀ ਵਜ੍ਹਾ ਤੋਂ ਚੱਲਦਾ, ਠੀਕ ਹੈ। ਲਾਸਟ ਟਾਈਮ ਵੀ ਤੁਸੀਂ ਆਏ ਸੀ, ਉਹ ਤੇ ਸ਼ੋਅ ਵਾਹਵਾ ਰੌਣਕਾਂ ਲੱਗੀਆਂ ਸੀ, ਠੀਕ ਹੈ। ਤੇ ਇਸ ਵਾਰ ਵੀ ਆਓ, ਗੱਜ ਵੱਜ ਕੇ ਆਓ ਤੇ ਸ਼ੋਅ ਨੂੰ ਸਕਸੈਸਫੁਲ ਬਣਾਓ।
Thank you ਜੀ, thank you very much.
Thank you ਜੀ ਤੁਹਾਡਾ ਸਾਰਿਆਂ ਦਾ।
ਹਾਂਜੀ ਭਾਈ, ਜਿਹੜਾ ਇਵੈਂਟ ਹੋ ਰਿਹਾ ਉਸ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਬਹੁਤ ਐਕਸਾਈਟਿਡ ਹਾਂ। ਬਚਪਨ ਤੋਂ ਅਸੀਂ ਵੇਖਦੇ ਆਏ ਹਾਂ, ਸਾਡੇ ਪਾਕਿਸਤਾਨ ਦੇ ਸਟਾਰ ਨੇ। ਪਹਿਲੇ ਕਦੀ ਲਾਈਵ ਵੇਖਣੇ ਦਾ ਮੌਕਾ ਨਹੀਂ ਮਿਲਿਆ, ਲੇਕਿਨ ਇਸ ਵਾਰੀ ਮੌਕਾ ਮਿਲ ਰਿਹਾ ਤੇ ਜ਼ਰੂਰ ਇੰਜੋਏ ਕਰਾਂਗੇ। ਬਹੁਤ ਅੱਛੇ ਆਰਟਿਸਟ ਨੇ, ਪਾਕਿਸਤਾਨ ਦਾ ਫਖਰ ਨੇ, ਜ਼ਰੂਰ ਅਸੀਂ ਇੰਜੋਏ ਕਰਾਂਗੇ।
ਤੇ ਕਿਹੜੇ ਕਿਹੜੇ ਕਲਾਕਾਰ ਨੂੰ ਤੁਸੀਂ ਲਾਈਕ ਕਰਦੇ ਹੋ ਭਾਈ?
ਆਗਾ ਮਾਜਿਦ best. ਜੀ
Best, okay. Any other other?
ਹਾਂ, ShakeelSiddiqui, QaiserPiya, ਸਾਰੇ ਹੀ ਬਹੁਤ ਵਧੀਆ ਕਲਾਕਾਰ ਨੇ। ਬਚਪਨ ਤੋਂ ਵੇਖਦੇ ਆਏ ਹਾਂ ਉਹਨਾਂ ਦੀ ਐਕਟਿੰਗ ਤੇ ਬਹੁਤ ਮਜ਼ਾ ਆਉਂਦਾ ਹਮੇਸ਼ਾ। ਜਦੋਂ ਵੀ ਵੇਖਿਆ, ਬਹੁਤ ਇੰਜੋਏ ਕੀਤਾ ਉਹਨਾਂ ਨੂੰ।
Indo OZ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ lakhjeetsinghbains। ਅੱਜ ਅਸੀਂ ਆਏ ਹਾਂ ਲਾਹੌਰੀ ਡੇਰੇ ਤੇ। ਬਹੁਤ ਹੀ ਖੂਬਸੂਰਤ ਰੈਸਟੋਰੈਂਟ ਆ, ਚਕਾਚੌਂਧ ਦਾ। ਕਸਟਮਰ ਹੂਬਹੂ ਖਾਣੇ ਦਾ ਆਨੰਦ ਮਾਣ ਰਹੇ ਹਨ ਤੇ ਅੱਜ ਅਸੀਂ ਇੱਥੇ ਕੁਝ coverage ਕਰਨ ਲਈ ਪਹੁੰਚੇ ਹਾਂ। ਅ- ਸਾਡੇ ਨਾਲ ਆ ਮਿਸਟਰ ਕਦੀਰ ਕਦੀਰ ਅਹਿਮਦ ਜੀ।
ਕਦੀਰ ਅਹਿਮਦ।
ਅੱਜ ਇਹਨਾਂ ਤੋਂ ਪੁੱਛਦੇ ਹਾਂ ਕਿ ਇਹ ਕੋਈ ਨਵੀਂ ਚੀਜ਼ ਲੈ ਕੇ ਆ ਰਹੇ ਨੇ perth ਵਿੱਚ। ਜਿਸ ਤਰ੍ਹਾਂ ਪਿਛਲੇ ਸਾਲ ਵੀ ਇਹਨਾਂ ਨੇ ਕਾਫੀ ਕਮੇਡੀ ਨਾਲ ਰਿਲੇਟਡ ਸ਼ੋਅ ਕਰਵਾਏ ਆ, ਪਹਿਲਾਂ ਵੀ ਕਰਵਾ ਚੁੱਕੇ ਨੇ। ਆਓ ਇਹਨਾਂ ਤੋਂ ਜਾਣਕਾਰੀ ਲੈਂਦੇ ਹਾਂ ਇਸ ਵਾਰ ਇਹ ਕੀ ਕਰਵਾ ਰਹੇ ਨੇ। ਕਦੀਰ ਜੀ, ਸਵਾਗਤ ਹੈ ਤੁਹਾਡਾ Indo OZ ਚੈਨਲ ਤੇ।
ਆ ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਤੁਹਾਡੀ। ਲਾਸਟ ਟਾਈਮ ਵੀ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਅਸਾਂ ਨੇ ਦੋ ਹਜ਼ਾਰ ਤੇਈ ਦੇ ਅੰਦਰ ਵੀ ਇਵੈਂਟ ਕਰਵਾਇਆ ਸੀ ਲਾਫਟਰ ਨਾਈਟ ਵਨ ਔਰ ਬੜਾ ਸਕਸੈਸਫੁਲ ਗਿਆ ਸੀ, ਸੋਲਡ ਆਊਟ ਸੀ ਔਰ ਲੋਕਾਂ ਨੇ ਬਹੁਤ ਇੰਜੋਏ ਕੀਤਾ, ਬੜਾ ਅੱਛਾ ਫੀਡਬੈਕ ਆਇਆ ਸੀ ਸਾਰਿਆਂ ਤੋਂ।
ਓਕੇ।
ਤੇ ਉਸੇ ਵਜ੍ਹਾ ਤੋਂ ਅਸੀਂ ਇੱਕ ਦੁਬਾਰਾ ਇੱਕ ਨਈ ਚੀਜ਼ ਲੈ ਕੇ ਆ ਰਹੇ ਹਾਂ perth ਦੇ ਅੰਦਰ। ਇਸ ਤੋਂ ਪਹਿਲੇ ਇਵੈਂਟ ਨਹੀਂ ਹੁੰਦੇ ਸਨ ਇਤਨੇ ਜ਼ਿਆਦਾ ਤੇ ਪਾਕਿਸਤਾਨ ਦੇ ਬੜੇ ਫਨਕਾਰ ਔਰ ਬੜੀ ਅੱਛੀ ਪਰਸਨੈਲਿਟੀ ਜਿਹੜਾ ਆ ਰਹੀਆਂ ਨੇ। ਉੱਨੀ ਮਈ ਨੂੰ ਦੁਬਾਰਾ ਹੋਏਗਾ ਔਰ ਇਵੈਂਟ ਦੇ ਅੰਦਰ ਆਲਰੇਡੀ ਦੋ ਤਿੰਨ ਸੌ ਟਿਕਟ ਜਿਹੜੀਆਂ ਨੇ ਰੈਫਰੈਂਸ ਤੇ ਸੋਲਡ ਹੋ ਚੁੱਕੀਆਂ ਨੇ। ਸਾਰਿਆਂ ਤੋਂ ਇਹ ਕਿ ਜਲਦ ਤੋਂ ਜਲਦ ਜਾ ਕੇ ਆਨਲਾਈਨ ਵੀ ਟਿਕਟਸ ਅਵੇਲੇਬਲ ਨੇ, ਬਾਈ ਕਰੋ ਤਾਂ ਕਿ ਤੁਸੀਂ ਮਿਸ ਨਾ ਕਰ ਜਾਓ ਟਿਕਟ ਨੂੰ।
ਤੇ ਇਸ ਵਿੱਚ ਮੈਂ ਇੱਕ ਗੱਲ ਹੋਰ ਪੁੱਛਣੀ ਚਾਹਾਂਗਾ, ਕਿਹੜੇ ਕਿਹੜੇ ਆਰਟਿਸਟ ਆ ਰਹੇ? ਜਿੱਦਾਂ ਪਿਛਲੀ ਵਾਰ ਤੁਸੀਂ ਲੈ ਕੇ ਆਏ ਸੀ ਬੂਟਾ ਗਾਲਾਂ ਕੱਢਦਾ ਆ, ਠੀਕ ਆ ਜੀ, ਉਹਨਾਂ ਨੂੰ ਬਹੁਤ ਹੀ ਇੱਥੇ ਦੀ ਜਨਤਾ ਨੇ ਆਨੰਦ ਮਾਣ, ਬਹੁਤ ਹੀ ਇੰਜੋਏ ਕੀਤਾ, ਜਾਣੀ ਕਿ ਉਹਨੂੰ ਕਹਿ ਸਕਦੇ।
ਬਿਲਕੁਲ।
ਇਸ ਵਾਰ ਕਿਹੜੀ ਐਸੀ ਸੈਲੀਬ੍ਰਿਟੀ ਸ਼ਖਸੀਅਤ ਨੂੰ ਤੁਸੀਂ ਇਸ ਇੰਟਰੋਡਿਊਸ ਕਰਵਾ ਰਹੇ ਹੋ perth ਦੇ?
ਦੇਖੋ ਜੀ, ਅਮ, ਇਸ ਦਫਾ ਇੱਕ ਦੋ ਚੇਂਜਸ ਆਈਆਂ ਨੇ, ਅਮ, ਲੇਕਿਨ ਇਹ ਕਿ ਬਾਕੀ ਮੇਜਰ ਜਿਹੜੇ ਰੋਲਸ ਨੇ ਉਹ ਪੁਰਾਣੇ ਐਕਟਰ ਨੇ, ਉਹ ਦੁਬਾਰਾ ਲਾਫਟਰ ਨਾਈਟ ਟੂ ਕਰਨ ਲੱਗੇ ਨੇ। ਉਹਨਾਂ 'ਚ ਅਮ, ਆਪਣਾ ਸ਼ਕੀਲ ਸਿੱਦੀਕੀ, ਅ, ਹੋਰ ਕੌਣ ਕੌਣ ਨੇ ਜੀ, ਜਿਹਨੇ ਨਾਮ ਮੇਰੇ ਕੋਲ ਥੋੜੇ ਮਿਕਸ ਅਪ ਹੋ ਗਏ ਨੇ, QaiserPiya, SakhawatNaz, ਨਸੀਮ ਵਿੱਕੀ, ਤੇ ਬੜਾ ਅੱਛਾ ਸ਼ੋਅ ਹੋਏਗਾ ਬਹੁਤ। ਆਗਾ ਮਾਜਿਦ ਇਸ ਦਫਾ ਚੇਂਜ ਹੋਏ ਨੇ ਮੇਨ ਐਕਟਰ ਜਿਹੜੇ ਆ ਉਹ।
ਨਸੀਮ ਵਿੱਕੀ ਤਾਂ ਪਿਛਲੀ ਵਾਰ ਵੀ ਆਏ ਸੀ ਨਾ?
ਨਸੀਮ ਵਿੱਕੀ ਬਿਲਕੁਲ ਪਿਛਲੀ ਦਫਾ ਵੀ ਆਏ ਸਨ ਔਰ ਲੋਕਾਂ ਨੇ ਬਹੁਤ
ਹਾਂਜੀ ਹਾਂਜੀ, ਠੀਕ ਹੈ ਜੀ। ਇਸ ਵਾਰ ਇਸ ਵਾਰ perth ਦੀ ਆਡੀਅੰਸ ਇੱਕ ਵਾਰ ਫਿਰ ਨਸੀਮ ਵਿੱਕੀ ਜੀ ਦਾ, ਉਹਨਾਂ ਦੇ ਚੁਟਕਲਿਆਂ ਦਾ, ਠੇਠਿਆਂ ਦਾ ਆਨੰਦ ਮਾਣੂਗੀ।
ਬਿਲਕੁਲ ਬਿਲਕੁਲ ਜੀ, ਲਾਸਟ ਟਾਈਮ ਲੋਕਾਂ ਨੇ ਬੜਾ ਇੰਜੋਏ ਕੀਤਾ, ਬੜਾ ਅੱਛਾ ਫੀਡਬੈਕ ਮਿਲਿਆ ਸੀ ਔਰ ਲੋਕਾਂ ਨੇ ਅ, ਕਿਹਾ ਕਿ ਇੱਕ ਚੀਜ਼ ਹੈ ਜਿਹੜੀ ਇੱਥੇ ਰਿਕੁਆਇਰਡ ਹੈ, ਇਸ ਤੋਂ ਪਹਿਲੇ ਇਵੈਂਟ ਨਹੀਂ ਦੇਖਣੇ ਚਾਹੁੰਦੇ ਸਨ ਔਰ ਸਾਲ ਦੇ ਅੰਦਰ ਅਗਰ ਇਸ ਤਰ੍ਹਾਂ ਦੇ ਇਵੈਂਟ ਹੁੰਦੇ ਨੇ ਤੇ ਲੋਕੀ ਆਉਂਦੇ ਨੇ, ਥੋੜਾ ਇਸ ਮਸਰੂਫੀਅਤ ਵਿੱਚੋਂ ਥੋੜਾ ਬਹੁਤਾ ਉਹਨਾਂ ਨੂੰ ਹੱਸਣ ਦਾ ਮੌਕਾ ਮਿਲਦਾ, ਥੋੜਾ ਇੰਜੋਇਮੈਂਟ ਹੋ ਜਾਂਦੀ ਹੈ।
ਤੇ
ਤੇ ਮੇਰੇ ਖਿਆਲ ਵਿੱਚ ਸਾਰਿਆਂ ਨੂੰ ਮਿਲ ਜੁਲ ਕੇ ਅ, ਇਸ ਇਵੈਂਟ ਨੂੰ ਸਕਸੈਸਫੁਲ ਕਰਨਾ ਔਰ ਤਾਂ ਕਿ ਉਹ ਦੁਬਾਰਾ ਇਨਕਰੇਜ ਹੋਣ ਔਰ ਅਸੀਂ ਉਹਨਾਂ ਨੂੰ ਦੁਬਾਰਾ ਬੁਲਾਈਏ ਔਰ ਫਿਰ ਇਸ ਤਰ੍ਹਾਂ ਦੀ ਚੀਜ਼ਾਂ।
ਤੇ ਕਦੇ ਤੁਸੀਂ ਸੋਚਿਆ ਆ ਵੀ ਅਸੀਂ ਹਿੰਦੁਸਤਾਨ, ਇੰਡੀਆ ਜਾਂ ਭਾਰਤ ਤੋਂ ਕੁਝ ਵੀ ਕਹਿ ਲਓ, ਉੱਥੋਂ ਵੀ ਕੋਈ ਇਦਾਂ ਦਾ ਹਾਸੇ ਠਾਠੇ ਵਾਲਾ ਕਲਾਕਾਰ ਲੈ ਕੇ ਆਉਂਗੇ?
ਕਿਉਂ ਕਿਉਂ ਨਹੀਂ ਜੀ, ਬਿਲਕੁਲ ਇਸੇ ਤਰ੍ਹਾਂ ਹੀ ਹੈ। ਅ, ਉੱਥੇ ਵੀ ਬਹੁਤ ਅੱਛੇ ਅੱਛੇ ਇਵੈਂਟਸ ਹੁੰਦੇ ਨੇ। ਮੈਂ ਬੜਾ ਬਹੁਤ ਬੜਾ ਫਾਲੋਅਰ ਹਾਂ ਕਪਿਲ ਸ਼ਰਮਾ ਦਾ, ਅ, ਮਤਲਬ ਜਿਸ ਤਰ੍ਹਾਂ ਦਾ ਇਵੈਂਟ ਹੁੰਦੇ ਨੇ ਉਹ ਵੀ ਮੈਂ ਮਤਲਬ ਰੈਗੂਲਰਲੀ ਦੇਖਦਾ ਤੇ ਬਿਲਕੁਲ ਹੋਣਾ ਚਾਹੀਦਾ।
ਹਾਂਜੀ ਹਾਂਜੀ,
ਮਿਲ ਕੇ ਮੂਵੀਜ਼ ਵਗੈਰਾ ਵੀ ਹੁੰਦੀਆਂ ਨੇ ਉੱਥੇ, ਅ, ਇੰਡੀਆ ਔਰ ਪਾਕਿਸਤਾਨ ਦੀ ਮਿਲ ਕੇ, ਅ, ਉਤਲੇ ਪੰਜਾਬ ਦੇ, ਲਹਿੰਦੇ ਪੰਜਾਬ ਦੇ ਦੋਏ ਕਰਦੇ ਨੇ ਮੂਵੀਆਂ ਔਰ ਬੜਾ ਲੋਕ ਇੰਜੋਏ ਕਰਦੇ ਨੇ। ਤੇ ਇਹ ਚੀਜ਼ਾਂ ਮਤਲਬ ਅ, ਬੜੀਆਂ ਅੱਛੀਆਂ ਨੇ, ਕਮਿਊਨਿਟੀ ਦੇ ਅੰਦਰ ਅ, ਹੋਣੀਆਂ ਚਾਹੀਦੀਆਂ ਨੇ। ਬਿਲਕੁਲ।
ਠੀਕ ਹੈ, thank you Indo ਜੀ। ਤੇ ਤੁਹਾਡਾ ਇੱਕ ਵਾਰ ਫਿਰ ਤੋਂ ਮੈਂ ਇੰਡੋ ਜੀ ਦੀ ਆਡੀਅੰਸ ਨੂੰ ਕਹਿਣਾ ਚਾਹੂੰਗਾ, Programme ਨੂੰ ਬਿਲਕੁਲ ਤੁਸੀਂ ਪਹੁੰਚੋ, ਟਿਕਟਾਂ ਬਾਏ ਕਰੋ।
Thank you ਜੀ, thank you so much.
ਇਸ ਵਾਰ ਵੈਲਿੰਗਟਨ ਦੇ ਅੰਦਰ ਪ੍ਰੋਗਰਾਮ ਹੋ ਰਿਹਾ, ਆਓ ਤੇ ਪਹੁੰਚੋ ਤੇ ਆਨੰਦ ਮਾਣੋ। Most welcome, thank you.
This is Indo O Z Australia, and you're watching Indo O Z News, the voice of unity.